ਦੋਸਤੋ, ਜੇਕਰ ਕਿਸੇ ਬੱਚੇ ਨੂੰ ਵਿਆਹ ਤੋਂ ਬਾਅਦ ਕਮਜ਼ੋਰੀ ਫੀਲ ਹੋ ਰਹੀ ਹੈ, ਵੀਕਨੈਸ ਫੀਲ ਹੋ ਰਹੀ ਹੈ, ਤਾਂ ਤੁਸੀਂ ਬਾਹਲਾ ਦਵਾਈਆਂ ਦੇ ਚੱਕਰਾਂ 'ਚ ਨਾ ਪਾਓ। ਇਹ ਕਈ ਵਾਰੀ ਮਾਨਸਿਕ ਰੋਗ ਹੁੰਦਾ ਹੈ, ਮਤਲਬ ਕਿ ਆਪਣੇ ਆਪ ਨੂੰ ਫੀਲ ਹੋਈ ਜਾਂਦਾ ਕਿ ਮੈਂ ਬਿਮਾਰ ਹਾਂ। ਤੁਸੀਂ ਆਪਣੀ ਖੁਰਾਕ ਵਧੀਆ ਕਰੋ। ਕਾਲੇ ਚਨੇ ਤੁਸੀਂ ਖਾ ਸਕਦੇ ਹੋ, ਭਿਉਂ ਕੇ ਖਾ ਸਕਦੇ ਹੋ, ਜਾਂ ਫਿਰ ਉਹਨਾਂ ਨੂੰ ਤੁਸੀਂ ਪੁੰਗਰਾ ਕੇ ਖਾ ਸਕਦੇ ਹੋ। ਇਹਦੇ ਵਿੱਚ ਬੇਹੱਦ ਤਾਕਤ ਹੁੰਦੀ ਹੈ ਤੇ ਜਿਹੜੀ ਕਿ ਤੁਹਾਡੀ ਸਮੱਸਿਆ ਠੀਕ ਕਰ ਦਿੰਦੀ ਹੈ। ਵੱਧ ਤੋਂ ਵੱਧ ਕੀ ਹੁੰਦਾ ਕਿ ਜੇਕਰ ਤੁਹਾਨੂੰ ਜਿਹੜੇ ਨਵੀਂ ਉਮਰ ਦੇ ਜਿਵੇਂ ਜਿੰਨੇ ਬੱਚੇ ਹੈਗੇ, ਜਿਵੇਂ 20, 21, 22 ਸਾਲ, 25 ਸਾਲ ਤੱਕ ਜਾਂ ਇਸ ਤੋਂ ਵੱਡੇ ਵੀ ਹੈਗੇ ਆ, ਇਹਨਾਂ ਨੂੰ ਇਹ ਸਮੱਸਿਆ ਕੋਈ ਨਹੀਂ ਹੁੰਦੀ ਹੈਗੀ। ਅਸੀਂ ਅਕਸਰ ਦੇਖਿਆ ਗਿਆ ਕਿ ਇੱਦਾਂ ਦੇ ਬੱਚਿਆਂ ਨੂੰ ਸਿਰਫ ਪੇਟ 'ਚ, ਲੀਵਰ 'ਚ ਗਰਮੀ ਪਈ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਕਿ ਅਸੀਂ ਵੀਕ, ਕਮਜ਼ੋਰ ਹੁੰਦੇ ਜਾ ਰਹੇ ਹਾਂ। ਜੇਕਰ ਤੁਹਾਨੂੰ ਗਰਮੀ ਵਗੈਰਾ ਦੀ ਸਮੱਸਿਆ ਹੈਗੀ ਹੈ, ਮਤਲਬ ਤੁਹਾਡੀ ਮੈਰਿਜ ਲਾਈਫ ਵਧੀਆ ਨਹੀਂ ਚੱਲ ਰਹੀ, ਤਾਂ ਤੁਸੀਂ ਸਵੇਰੇ ਖਾਲੀ ਪੇਟ ਇੱਕ ਟਾਈਮ ਦਹੀਂ ਸ਼ੱਕਰ ਖਾ ਲਿਆ ਕਰੋ। ਦਹੀਂ ਸ਼ੱਕਰ ਖਾਣ ਦੇ ਨਾਲ ਤੁਹਾਡੀ ਇਹ ਜਿਹੜੀ ਪੇਟ ਦੀ ਗਰਮੀ ਹੈ ਉਹ ਨਿਕਲਣੀ ਸ਼ੁਰੂ ਹੋ ਜਾਏਗੀ, ਤੁਹਾਡੀ ਬਾਡੀ ਜਿਹੜੀ ਹੈਗੀ ਹੈ ਉਹ ਬੈਟਰ ਹੋ ਜਾਏਗੀ, ਤੁਹਾਨੂੰ ਮਤਲਬ ਕਿ ਕਮਜ਼ੋਰੀ ਫੀਲ ਨਹੀਂ ਹੋਏਗੀ। ਦੂਸਰਾ ਹੈਗਾ ਜੀ ਕਿ ਜੇਕਰ ਤੁਹਾਨੂੰ ਕਮਜ਼ੋਰੀ ਫੀਲ ਹੋ ਵੀ ਰਹੀ ਹੈ ਤਾਂ ਤੁਸੀਂ ਸਾਡੇ ਨਾਲ ਆ ਕੇ ਸਲਾਹ ਕਰ ਸਕਦੇ ਹੋ। ਤੁਹਾਨੂੰ ਕੁਛ ਇੱਕ ਘਰੇਲੂ ਨੁਸਖੇ ਦੱਸਾਂਗੇ ਜਿਨ੍ਹਾਂ ਦੇ ਨਾਲ ਤੁਸੀਂ ਆਪਣੀ ਮੈਰਿਜ ਲਾਈਫ ਨੂੰ ਵਧੀਆ ਬਣਾ ਸਕਦੇ ਹੋ। ਜ਼ਰੂਰੀ ਨਹੀਂ ਹੁੰਦਾ ਹੈਗਾ ਕਿ ਦਵਾਈ ਹੀ ਸਾਰਾ ਕੁਝ ਹੁੰਦੀ ਹੈ, ਪਰ ਦਵਾਈ ਕਿਤੇ ਜਿੱਥੇ ਜ਼ਰੂਰਤ ਹੁੰਦੀ ਹੈ ਉੱਥੇ ਲੈਣੀ ਚਾਹੀਦੀ ਹੈ। ਬਿਨਾਂ ਮਤਲਬ ਤੋਂ ਜਿੰਨੇ ਵੀ ਨਵੀਂ ਉਮਰ ਦੇ ਬੱਚੇ ਹੈਗੇ ਆ, ਜੇਕਰ ਤੁਸੀਂ ਹੁਣੇ ਤੋਂ ਇੱਦਾਂ ਦੀਆਂ ਤਾਕਤ ਵਾਲੀਆਂ ਦਵਾਈਆਂ ਖਾਓਗੇ ਤਾਂ ਕੱਲ੍ਹ ਕਦੋਂ ਆਏਗੀ? ਤੋ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਇੱਦਾਂ ਦੀਆਂ ਜ਼ਿਆਦਾ ਐਨਰਜੀ ਵਾਲੀਆਂ ਚੀਜ਼ਾਂ ਖਾਣ ਨਾਲੋਂ ਕਾਲੇ ਚਨੇ ਤੇ ਗੁੜ, ਇਹਨਾਂ ਨੂੰ ਤੁਸੀਂ ਪੀਸ ਕੇ ਜਾਂ ਫਿਰ ਦੋਨਾਂ ਨੂੰ ਥੋੜ੍ਹਾ ਥੋੜ੍ਹਾ ਮਿਕਸ ਕਰਕੇ ਖਾ ਲਿਆ ਕਰੋ। ਇਹ ਇੱਕ ਤਰ੍ਹਾਂ ਦਾ ਸਰੀਰ ਨੂੰ ਇਹ ਲੋਹਾ ਬਣਾ ਦਿੰਦਾ ਹੈ। ਬਾਕੀ ਜੇਕਰ ਤੁਹਾਨੂੰ ਅਰਲੀ ਡਿਸਚਾਰਜ ਦੀ ਪ੍ਰੋਬਲਮ ਹੈਗੀ ਹੈ ਤਾਂ ਇਸ ਦੇ ਵਾਸਤੇ ਤੁਸੀਂ ਦਹੀਂ ਸ਼ੱਕਰ ਖਾ ਲਿਆ ਕਰੋ। ਸੋ ਕਮਜ਼ੋਰੀ ਫੀਲ ਹੋ ਰਹੀ ਹੈ ਤਾਂ ਗੁੜ ਤੇ ਕਾਲੇ ਚਨੇ ਜਾਂ ਫਿਰ ਇਕੱਲੇ ਕਾਲੇ ਚਨੇ ਜਾਂ ਫਿਰ ਤੁਸੀਂ ਪੁੰਗਰੇ ਹੋਏ ਕਾਲੇ ਚਨੇ ਖਾ ਲਿਆ ਕਰੋ, ਬਹੁਤ ਜ਼ਿਆਦਾ ਇਹਦੇ 'ਚ ਤਾਕਤ ਹੁੰਦੀ ਹੈ। ਸੋ ਫਿਰ ਵੀ ਜੇਕਰ ਤੁਸੀਂ ਕੋਈ ਸਲਾਹ ਵਗੈਰਾ ਲੈਣੀ ਚਾਹੁੰਦੇ ਹੋ ਤਾਂ ਐਡਰੈਸ ਸਕਰੀਨ ਤੇ ਆਇਆ ਹੋਇਆ, ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ, ਸਲਾਹ ਲੈ ਸਕਦੇ ਹੋ। ਜੇਕਰ ਤੁਹਾਨੂੰ ਕੋਈ ਸਮੱਸਿਆ ਨਹੀਂ ਹੈਗੀ, ਦਵਾਈ ਨਾ ਖਾਓ, ਕਿਸੇ ਦੀ ਚੱਕ 'ਚ ਨਾ ਆਓ। ਇਹ ਦੇਖੋ ਤੁਹਾਨੂੰ ਕਿੱਦਾਂ ਫੀਲ ਹੋ ਰਿਹਾ ਹੈ। ਆਪਣੇ ਕਈ ਵਾਰੀ ਕੀ ਹੁੰਦਾ ਕਿ ਤੁਹਾਡਾ ਨਾਲ ਕੋਈ ਸੰਗੀ ਸਾਥੀ ਹੈਗਾ, ਉਹ ਦੱਸ ਦਿੰਦਾ ਹੈ ਨਾ ਵੀ ਤੈਨੂੰ ਵੀਕਨੈਸ ਹੈ, ਤੈਨੂੰ ਕਮਜ਼ੋਰੀ ਹੈ, ਉਹ ਆਪਣੇ ਦਿਮਾਗ ਦੇ ਉੱਤੇ ਉਹ ਗੱਲ ਬੈਠ ਜਾਂਦੀ ਕਿ ਮੈਂ ਬਿਮਾਰ। ਬਾਕੀ ਇੱਦਾਂ ਨਹੀਂ ਹੁੰਦਾ, ਤੁਸੀਂ ਇਹ ਚੀਜ਼ਾਂ ਖਾ ਕੇ ਆਪਣੀ ਸਿਹਤ ਵਧੀਆ ਕਰ ਸਕਦੇ।